ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਮੈਂ ਆਪ ਸਭ ਦਾ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਸਹਿਯੋਗ ਦੇ ਨਾਲ ਅੱਜ ਮੇਰੇ ਦੋ ਸੌ ਇੱਕ ਸਬਸਕ੍ਰਾਈਬਰ ਹੋ ਗਏ ਹਨ ਤੇ ਮੈਨੂੰ ਆਸ ਹੈ ਕਿ ਤੁਸੀਂ ਅੱਗੇ ਤੋਂ ਵੀ ਮੈਨੂੰ ਇਸ ਤਰ੍ਹਾਂ ਹੀ ਵਧੀਆ ਰਿਸਪੌਂਸ ਦਿਓਗੇ, ਵਧੀਆ ਲਾਈਕ ਔਰ ਸਬਸਕ੍ਰਾਈਬ ਕਰੋਗੇ ਤੇ ਮੈਂ ਵੀ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓਜ਼ ਪਾ ਕੇ ਦਿਆਂ। ਤੇ ਅੱਗੇ ਤੋਂ ਮੈਂ ਕੁਕਿੰਗ ਦੀ ਵੀਡੀਓ ਦੇ ਨਾਲ ਨਾਲ ਇੱਕ ਕੋਈ ਮੋਟੀਵੇਟਡ ਵੀਡੀਓ ਵੀ ਪਾਵਾਂਗੀ, ਜਿਹਦੇ ਨਾਲ ਆਪਣਾ ਸਭ ਦਾ ਕੁਝ ਮਨੋਰੰਜਨ ਵੀ ਹੋ ਜਾਂਦਾ ਵਾ। ਤੇ ਹੁਣ ਆਪਾਂ ਅੱਜ ਇਸ ਖੁਸ਼ੀ ਦੇ ਵਿੱਚ ਦੁੱਧ ਦੀ ਬਰਫੀ ਬਣਾਉਨੇ ਆ। ਮੈਂ ਤੁਹਾਨੂੰ ਦੁੱਧ ਦੀ ਬਰਫੀ ਬਣਾ ਕੇ ਦਿਖਾਉਂਗੀ ਤੇ ਤੁਸੀਂ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਕਿਵੇਂ ਲੱਗਾ ਆ ਤੁਹਾਨੂੰ ਇਹ ਕਿਵੇਂ ਲੱਗਾ। ਧੰਨਵਾਦ। ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਬਰਫੀ ਬਣਾ ਰਹੇ ਹਾਂ। ਕੁਛ ਨਾ ਕੁਛ ਮਿੱਠਾ ਖਾਣ ਨੂੰ ਦਿਲ ਕਰਦਾ ਸੀ ਤੇ ਮੈਂ ਸੋਚਿਆ ਕਿ ਚਲੋ ਆਪਾਂ ਬਰਫੀ ਬਣਾ ਲੈਂਦੇ ਹਾਂ। ਤੇ ਇਹ ਜਿਹੜਾ ਦੁੱਧ ਵਾ, ਅਸੀਂ ਚਾਰ ਕਿਲੋ ਦੁੱਧ ਪਾਇਆ ਸੀ। ਸਟਾਰਟਿੰਗ ਦੇ ਵਿੱਚ ਇਹ ਮੈਂ ਤੁਹਾਨੂੰ ਨਹੀਂ ਦਿਖਾਇਆ, ਤੇ ਕਿਉਂਕਿ ਇਹਨੂੰ ਗਰਮੀ ਦੇ ਮੌਸਮ ਦੇ ਵਿੱਚ ਬਣਾਉਂਦਿਆਂ ਬਹੁਤ ਟਾਈਮ ਲੱਗਦਾ। ਤੇ ਚਾਰ ਕਿਲੋ ਦੁੱਧ ਦੇ ਵਿੱਚੋਂ ਹੁਣ ਇਹ ਬਣ ਕੇ ਇਸ ਤਰ੍ਹਾਂ ਹੋ ਗਿਆ। ਇਹ ਸਾਡਾ ਜਿਹੜਾ ਖੋਇਆ ਕਿਲੋ ਦੇ ਲਗਭਗ ਜਿਹੜਾ ਵਾ ਨਿਕਲ ਆਉਣਾ। ਦੇਖੋ, ਇਹਦੇ ਵਿੱਚੋਂ ਥੋੜਾ ਜਿਹਾ ਅਸੀਂ ਕੱਢ ਕੇ ਰੱਖ ਲੈਨੇ ਆ। ਇਹਦੀਆਂ ਅਸੀਂ ਕੁਲਫੀਆਂ ਬਣਾਵਾਂਗੇ। ਆ ਅਸੀਂ ਇੱਕ ਕੌਲੀ ਦੇ ਵਿੱਚ ਥੋੜਾ ਜਿਹਾ ਰੱਖ ਲਿਆ, ਇਹਦੀ ਆਪਾਂ ਕੁਲਫੀ ਬਣਾਵਾਂਗੇ ਤੇ ਖੋਏ ਵਾਲੀ ਕੁਲਫੀ ਉਹਦੇ ਵਿੱਚ ਆਪਾਂ ਇਹਨੂੰ ਯੂਜ਼ ਕਰਾਂਗੇ।
ਹੁਣ ਖੋਇਆ ਅਸੀਂ ਕੱਢ ਲਿਆ ਤੇ ਉਹ ਕੜਾਹੀ ਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਪਾ ਕੇ, ਕੜਛੀ ਕੁ ਪਾਣੀ ਪਾਉਣਾ ਤੇ ਸਾਢੇ ਸੱਤ ਸੌ ਦੇ ਲਗਭਗ ਆਪਣਾ ਖੋਇਆ, ਕਿਉਂਕਿ ਕੁਝ ਖੋਇਆ ਅਸੀਂ ਵਿੱਚੋਂ ਕੁਲਫੀ ਬਣਾਉਣ ਵਾਸਤੇ ਰੱਖ ਲਿਆ। ਤੇ ਆ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ। ਇਹਦੀ ਅਸੀਂ ਚਾਸ਼ਨੀ ਤਿਆਰ ਕਰ ਲਾਂਗੇ। ਚਾਸ਼ਨੀ ਦੇ ਵਿੱਚ ਥੋੜਾ ਜਿਹਾ ਅਸੀਂ ਛੋਟੀ ਇਲਾਇਚੀ ਦਾ ਪਾਊਡਰ ਪਾਵਾਂਗੇ, ਜਿਹਦੇ ਨਾਲ ਜਿਹੜੀ ਸਾਡੀ ਬਰਫੀ ਦਾ ਟੇਸਟ ਵਾ ਉਹ ਬਹੁਤ ਵਧੀਆ ਬਣ ਜਾਊਗਾ। ਹੁਣ ਅਸੀਂ ਚੈੱਕ ਕਰਦੇ ਹਾਂ, ਸਾਡੀ ਸਾਡੀ ਜਿਹੜੀ ਚਾਸ਼ਨੀ ਆ ਉਹ ਤਿਆਰ ਹੋ ਗਈ ਆ। ਉਹਦੇ ਵਿੱਚ ਅਸੀਂ ਇਹ ਦੋ ਕੁ ਗੁਲਾਬ ਦੀਆਂ ਪੰਖੜੀਆਂ ਪਾਵਾਂਗੇ। ਤੇ ਇਹਦੇ ਵਿੱਚ ਹੁਣ ਅਸੀਂ ਜਿਹੜਾ ਖੋਇਆ ਸਾਡਾ ਬਣਿਆ ਸੀ ਉਹਨੂੰ ਬਣਾ ਕੇ ਪਾ ਦੇਵਾਂਗੇ।
ਇਹ ਤਾਜ਼ੇ ਗੁਲਾਬ ਦੀਆਂ ਪੱਤੀਆਂ ਪਾਈਆਂ ਅਸੀਂ ਵਿੱਚ, ਜਿਹੜੀਆਂ ਘਰ ਦੀਆਂ ਸੁਕਾਈਆਂ ਹੋਈਆਂ ਘਰ ਦੇ ਗੁਲਾਬ ਦੇ ਫੁੱਲ ਦੀਆਂ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਵਾ ਬਹੁਤ ਵਧੀਆ ਆਊਗਾ। ਹੁਣ ਜਿਹੜੀਆਂ ਅਸੀਂ ਗੁਲਾਬ ਦੀਆਂ ਪੱਤੀਆਂ ਤੇ ਛੋਟੀ ਇਲਾਇਚੀ ਦਾ ਪਾਊਡਰ ਪਾਇਆ ਸੀ ਤੇ ਗੁਲਾਬ ਦੀਆਂ ਪੱਤੀਆਂ ਵੀ, ਤੇ ਗੁਲਾਬ ਦੀਆਂ ਪੱਤੀਆਂ ਦਾ ਜਿਹੜੇ ਬਹੁਤ ਸੋਹਣਾ ਜਿਹੜੀ ਆ ਖੁਸ਼ਬੂ ਆਉਣ ਲੱਗ ਪਈ ਆ ਕਿ ਜਿਵੇਂ ਅਸਲੀ ਗੁਲਾਬ ਆਪਾਂ ਵਿੱਚ ਪਾਇਆ ਹੁੰਦਾ। ਉਹ ਹੈ ਵੀ ਅਸਲੀ ਆ, ਆਪਣੇ ਘਰ ਦਾ ਸੁਕਾਇਆ ਹੋਇਆ, ਪਰ ਪਹਿਲਾਂ ਇਹ ਸੁੱਕਾ ਸੀਗਾ ਤੇ ਹੁਣ ਜਦੋਂ ਇਹਦੇ ਵਿੱਚ Barfi ਦੇ ਵਿੱਚ ਚੰਗੀ ਤਰ੍ਹਾਂ ਇਹ ਪੱਕ ਗਿਆ ਤੇ ਇਹਨੇ ਆਪਣੀ ਬਹੁਤ ਸੋਹਣੀ ਖੁਸ਼ਬੂ ਛੱਡ ਦਿੱਤੀ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤੀ ਆ ਤੇ ਇਹਨੂੰ ਏਦਾਂ ਕਰਨਾ। ਜਿਹੜੇ ਹਲਵਾਈ ਆ ਉਹ ਤੇ ਲੱਕੜ ਦੀ ਬਣੀ ਇੱਕ ਇਸ ਤਰ੍ਹਾਂ ਦੀ ਕੜਛੀ ਜਿਹੀ ਹੁੰਦੀ ਆ, ਉਹ ਟੇਸਟ ਵੀ ਵਧੀਆ, ਟੈਕਸਚਰ ਬਣ ਜਾਣਾ ਇਹਦਾ। ਹਾਂ, ਆਹ ਵੇਖੋ, ਇਹਦੀ ਆਵਾਜ਼ ਆਉਣ ਲੱਗ ਗਈ। ਹੁਣ ਇਹਨੂੰ ਅਸੀਂ ਥਾਲ ਵਿੱਚ ਪਾ ਦਾਂਗੇ।
ਲਓ ਜੀ, ਸਾਡੀ Barfi ਹੁਣ ਬਣ ਕੇ ਤਿਆਰ ਹੋ ਗਈ ਆ। ਇਹਨੂੰ ਅਸੀਂ ਬਣਾ ਕੇ ਤਿੰਨ ਚਾਰ ਘੰਟੇ ਰੈਸਟ ਦਿੱਤੀ ਇਹਨੂੰ, ਤੇ ਹੁਣ ਵੇਖੋ ਬਹੁਤ ਵਧੀਆ ਸਾਡੀ ਘਰ ਦੀ ਖੋਏ ਦੀ Barfi ਬਣ ਕੇ ਤਿਆਰ ਹੋ ਗਈ ਆ। ਤੇ ਇਹਦੇ ਉੱਪਰ ਵੀ ਅਸੀਂ ਜਿਵੇਂ ਥੋੜ੍ਹੀਆਂ ਜਿਹੀਆਂ ਪੱਤੀਆਂ ਅਸੀਂ ਗੁਲਾਬ ਦੀਆਂ ਵਿੱਚ ਪਾਈਆਂ ਸੀ, ਇਸੇ ਤਰ੍ਹਾਂ ਹੀ ਕੁਛ ਪੱਤੀਆਂ ਜਿਹੜੀਆਂ ਉੱਤੇ Barfi ਦੇ ਉੱਤੇ ਪੱਤੀਆਂ ਲਾ ਕੇ ਵੀ ਸਜਾਵਟ ਕੀਤੀ ਆ। ਤੇ ਗੁਲਾਬੀ ਗੁਲਾਬੀ ਪੱਤੀਆਂ ਵਾਲੀ Barfi ਖਾਣ ਨੂੰ ਵੀ ਬਹੁਤ ਵਧੀਆ ਇਹਦਾ ਟੇਸਟ ਆਊਗਾ, ਤੇ ਵੈਸੇ ਵੀ ਗਰਮੀ ਦੇ ਮੌਸਮ ਦੇ ਵਿੱਚ ਜਿਹੜੀ ਆ ਇਹ ਠੰਡਕ ਦੇਊਗੀ। ਤੇ ਜੇਕਰ ਇਹ ਤੁਹਾਨੂੰ ਮੇਰੀ ਰੈਸਪੀ, ਮੇਰਾ Barfi ਬਣਾਉਣ ਦਾ ਤਰੀਕਾ ਤੁਹਾਨੂੰ ਪਸੰਦ ਆਵੇ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਟਰਾਈ ਕਰਨੀ। ਜਿਹੜੀ ਘਰ ਦੀ ਚੀਜ਼ ਆ, ਇਹਦੇ ਵਿੱਚ ਬਰਕਤ ਵੀ ਬਹੁਤ ਆ ਤੇ ਇਹਦੀ ਤਾਕਤ ਵੀ ਪੂਰੀ ਤੇ ਸਵਾਦ ਵੀ ਪੂਰਾ। ਤੇ ਮੇਰਾ ਖਿਆਲ ਆ ਕਿ ਤੁਹਾਨੂੰ ਇਹ ਮੇਰੀ ਬਣਾਈ ਹੋਈ Barfi ਪਸੰਦ ਆਊਗੀ, ਤੇ ਤੁਸੀਂ ਵੀ ਬਣਾਉਣੀ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। Thank you.